ਇੱਕ ਅਜਬ ਕਹਾਣੀ ਹੈ ਕਿ ਜਦੋਂ ਛੁੱਟੀਆਂ ਹੁੰਦੀਆਂ ਨੇ, ਹਰ ਇੱਕ ਵਿਆਹੀ ਹੋਈ ਧੀ ਇਹ ਸੋਚਦੀ ਹੈ ਕਿ ਮੈਂ ਆਪਣੇ ਪੇਕੇ ਜਾਣਾ ਹੈ ਤੇ ਉੱਥੇ ਜਾ ਕੇ ਚਾਰ ਦਿਨ ਅਰਮਾਨ ਕਰਾਂਗੀ ਤੇ ਭਾਬੀ ਦੇ ਹੱਥ ਦੀਆਂ ਰੋਟੀਆਂ ਖਾਵਾਂਗੀ। ਤੇ ਜਦੋਂ ਉਹ ਇਹ ਸੋਚ ਲੈ ਕੇ ਜਾਂਦੀ ਹੈ ਤੇ ਅੱਗੇ ਜਾ ਕੇ ਪਤਾ ਲੱਗਦਾ ਹੈ ਭਾਬੀ ਵੀ ਆਪਦੇ ਪੇਕੇ ਗਈ ਹੈ ਤੇ ਉਹਦੀ ਅੱਗਿਓਂ ਭਾਬੀ ਪੇਕੇ ਗਈ ਹੈ। ਹਰੇਕ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਮੈਂ ਜਾ ਕੇ ਭਾਬੀ ਦੇ ਹੱਥ ਦੀਆਂ ਰੋਟੀਆਂ ਖਾਣੀਆਂ, ਤੇ ਛੁੱਟੀਆਂ ਦੇ ਦਿਨਾਂ 'ਚ ਕਿਸੇ ਨੂੰ ਭਾਬੀ ਨਹੀਂ ਮਿਲਦੀ। ਉਹ ਇੱਥੇ ਵੀ ਆਪਣੇ ਘਰ 'ਚ ਵੀ ਰੋਟੀ ਬਣਾਉਂਦੀ ਹੈ ਤੇ ਫਿਰ ਪੇਕੇ ਜਾ ਕੇ ਵੀ ਆਪ ਹੀ ਬਣਾ ਕੇ ਖਾਂਦੀ ਹੈ, ਕਿਉਂਕਿ ਸੁੱਖ ਦੇ ਹਦਾਇਤ ਗਈ ਸੀ ਪਰ ਸੁੱਖ ਮਿਲਿਆ ਨਹੀਂ, ਵਿਹਲ ਮਿਲਿਆ ਨਹੀਂ। ਬਸ ਇਸੇ ਤਰੀਕੇ ਨਾਲ ਕਈ ਲੋਕ ਗੁਰੂ ਨਾਨਕ ਦਾ ਦਰ ਛੱਡੀ ਜਾ ਰਹੇ ਨੇ ਭੁਲੇਖੇ ਵਿੱਚ ਕਿ ਅੱਗੇ ਸਾਨੂੰ ਸੁੱਖ ਮਿਲੇਗਾ। ਨਹੀਂ ਪਿਆਰਿਆ, ਸੁੱਖ ਆਪਣੇ ਘਰ ਵਿੱਚ ਹੈ। ਜਿਵੇਂ ਆਪਣਾ ਘਰ ਹੈ ਵਿਆਹੀ ਹੋਈ ਔਰਤ ਦਾ, ਆਪਣਾ ਸਹੁਰਾ ਪਰਿਵਾਰ, ਆਪਣਾ ਧੀ ਪੁੱਤ, ਉਹਨੂੰ ਉੱਥੇ ਹੀ ਸੁੱਖ ਸਭ ਤੋਂ ਜ਼ਿਆਦਾ ਮਿਲਣਾ ਹੈ। ਤੇ ਇਸੇ ਤਰੀਕੇ ਨਾਲ ਜਿਹੜਾ ਗੁਰੂ ਨਾਨਕ ਦੇ ਘਰ 'ਚ ਆ ਗਿਆ, ਉਹਨੂੰ ਸੁੱਖ ਇੱਥੋਂ ਹੀ ਮਿਲਣਾ ਹੈ। ਉਹ ਗੁਰੂ ਨਾਨਕ ਦੇ ਘਰ ਨੂੰ ਛੱਡ ਕੇ ਜਿੱਥੇ ਮਰਜ਼ੀ ਭੱਜਿਆ ਫਿਰੇ, ਸੁੱਖ ਨਹੀਂ। ਸੁੱਖ ਤੇਰੇ ਕਰਮਾਂ ਦਾ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤੇਰੇ ਕਰਮਾਂ ਦਾ ਸੁੱਖ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਤੇਰੇ ਅੰਦਰ ਦੀ ਅਵਸਥਾ ਕਰਮ ਨੇ, ਇਹਨਾਂ ਨੂੰ ਧਾਰਨ ਕਰ। ਜਦੋਂ ਇਦਾਂ ਦਾ ਜੀਵਨ ਬਣ ਜਾਏਗਾ, ਤੈਨੂੰ ਸੁੱਖ ਮਿਲ ਜਾਏਗਾ। ਪਾਸਿਓਂ ਸੁੱਖ ਕਿਤੇ ਨਹੀਂ ਲੱਭਣਾ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਤੇਰੇ ਅੰਦਰ ਹੀ ਸੁੱਖ ਬੈਠਾ ਹੈ। ਐਵੇਂ ਲੋਕਾਂ ਤੇ ਲਾਰਿਆਂ 'ਚ, ਲੋਕਾਂ ਦੇ ਸਬਜ਼ ਬਾਗ ਦਿਖਾਇਆਂ ਦੇ ਵਿੱਚ ਨਾ ਪੈ, ਆਪਣੇ ਗੁਰੂ ਨਾਨਕ ਦਾ ਘਰ ਨਾ ਛੱਡ। ਤੈਨੂੰ ਸਾਰਾ ਸੁੱਖ ਗੁਰੂ ਨਾਨਕ ਦੇ ਘਰੋਂ ਹੀ ਮਿਲੇਗਾ। ਇਸ ਤੋਂ ਉੱਪਰ ਕਿਤੇ ਸੁੱਖ ਨਹੀਂ ਹੈ। ਇੱਥੇ ਹੀ ਪਿਆਰ ਹੈ, ਇੱਥੇ ਹੀ ਸ਼ਰਧਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹ ਸਾਡੇ ਮਾਲਕ ਹੈ ਅਕਾਲ ਪੁਰਖ, ਅਸੀਂ ਸਾਰੇ ਉਹਦੇ ਪੁੱਤਰ ਹਾਂ। ਸਾਨੂੰ ਕਿਸੇ ਅਕਾਲ ਪੁਰਖ ਦੇ ਪੁੱਤਰ ਦੇ ਪੁੱਤਰ ਬਣਨ ਦੀ ਲੋੜ ਨਹੀਂ, ਅਸੀਂ ਆਪ ਹੀ ਅਕਾਲ ਪੁਰਖ ਦੇ ਪੁੱਤਰ ਹਾਂ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦੱਸ ਦਿੱਤਾ ਪੰਜਵੇਂ ਜਾਮੇ ਦੇ ਵਿੱਚ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਿਆਰੇ ਆ ਕੇ ਬਾਣੀ ਪੜ੍ਹ, ਸਮਝ ਤੇ ਆਪਣੇ ਅੰਦਰ ਦੀ ਅਵਸਥਾ ਨੂੰ ਜਗਾ ਤੇ ਗੁਰੂ ਨਾਨਕ ਤੇਰੀਆਂ ਝੋਲੀਆਂ ਭਰ ਦੇਣਗੇ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਉਹ ਚਹੁ ਕੁਟ ਮਾਨੇ। ਜਿਹਨੂੰ ਕੋਈ ਨਹੀਂ ਜਾਣਦਾ, ਉਹ ਨਾਮ ਜਪਣ ਲੱਗ ਜਾਏ, ਚੌਵਾਂ ਦਿਸ਼ਾਵਾਂ ਦੇ ਵਿੱਚ ਉਹਦੀ ਬੱਲੇ ਬੱਲੇ ਹੋ ਜਾਂਦੀ ਹੈ। ਸੋ ਆਓ ਗੁਰੂ ਨਾਨਕ ਦੇ ਵਿਚਾਰਧਾਰਾ ਨਾਲ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰੀਏ, ਵਹਿਮਾਂ ਭੁਲੇਖਿਆਂ ਤੋਂ ਬਚੀਏ।